ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪਲੂਣ ਝੋਟੀ ਦਿਖਾਉਣੀ ਆ, ਜਿਹਦੀ ਮਾਂ ਵੀ ਘਰੇ ਖੜੀ ਆ, ਚੰਗੇ ਬੱਚੇ ਪਾਉਂਦੀ ਆ। ਇਹ ਪਲੂਣ ਕੱਟੀ ਸੇਲ ਆ, ਡਿਟੇਲ ਇਹਦੇ ਬਾਰੇ ਵੀਰ ਤੋਂ ਪੁੱਛਦੇ ਆ। ਆਓ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਬਾਈ। ਮੇਰਾ ਨਾਮ ਲਖਵੀਰ ਸਿੰਘ ਹੈ ਜੀ, ਜ਼ਿਲ੍ਹਾ ਬਰਨਾਲਾ, ਪਿੰਡ ਮੂਮਾ ਜੀ।
ਪਿੰਡ ਮੂੰਹ ਮਸ਼ੀਨੀ ਵਾਲੇ ਦੇ ਨਜ਼ਦੀਕ ਆ ਗਿਆ ਨਾ, ਮਹਿਲ ਕਲਾਂ ਦੇ ਨਜ਼ਦੀਕ ਆ ਗਿਆ।
ਜੀ ਹਾਂਜੀ, ਮਹਿਲ ਕਲਾਂ ਦੇ ਨਾਲ, ਮਹਿਲ ਕਲਾਂ ਦੇ ਕੋਲ।
ਮੋਬਾਈਲ ਨੰਬਰ ਬਾਈ ਜੀ ਆਪਣਾ?
ਅਠਾਨਵੇਂ ਸੱਤ ਛੱਬੀ ਛੱਤੀ ਨੌ ਚੌਦਾਂ।
ਅਠਾਨਵੇਂ ਸੱਤ ਸੌ ਵੀਹ ਅਠਾਨਵੇਂ ਸੱਤ ਸੌ ਛੱਬੀ ਛੱਤੀ ਨੌ ਸੌ ਚੌਦਾਂ।
ਛੱਬੀ ਛੱਤੀ ਨੌ ਚੌਦਾਂ। ਹਾਂਜੀ
ਜਿਹੜੀ ਆਪਾਂ ਇਹ ਕੱਟੀ ਦੇਖੀ ਜਾਂਦੇ, ਆਪਣੀ ਇਸ ਮੱਝ ਦੀ ਆ ਗਈ ਹੈ ਨਾ?
ਹਾਂਜੀ ਹਾਂ ਵੀਰੇ, ਇਹਦੀ ਵੀ ਹੈ।
ਠੀਕ ਹੈ, ਮੱਝ ਹੋਊ ਸਿਹਤ ਸੂਏ ਸੂਈ ਵੀ ਲਗਭਗ।
ਹਾਂ, ਸੱਤਵੇਂ ਸੂਏ ਕੱਟੀਆਂ ਹੀ ਪਾਉਂਦੀ ਵੀਰੇ।
ਠੀਕ ਹੈ, ਪਾਉਂਦੀ ਕੱਟੀਆਂ ਹੀ ਆ, ਮਤਲਬ ਕਾਫੀ ਝੋਟੀਆਂ ਵੇਚ ਜਾਓਗੇ ਪਾਲ ਕੇ ਫਿਰ ਇਹਦੀਆਂ।
ਹਾਂਜੀ ਹਾਂ।
ਠੀਕ ਹੈ, ਇਹਦੇ ਹੋਊ ਤੀਜੇ ਚੌਥੇ ਕੁ ਸੂਏ ਦੀ ਕੱਟੀ ਹੋਣੀ ਹੈ ਮੈਨੂੰ ਲੱਗਦਾ।
ਇਹ ਹਾਂਜੀ ਹਾਂ।
ਠੀਕ ਹੈ, ਤੇ ਕੈਕ ਨਾਲ ਲੈਂਦੇ ਝੋਟੀ ਸੂਣ ਦੇ ਇਹ?
ਇਹ ਮੈਂ ਕਹਿੰਦਾ ਉਨੱਤੀ ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ ਬਾਈ।
ਉਨੱਤੀ ਤਰੀਕ ਨੂੰ ਇਹਦੇ ਦਿਨ ਪੂਰੇ ਆ, ਦੋ ਚਾਰ ਦਿਨ ਉੱਪਰ ਥੱਲੇ ਵੀ ਲੈ ਸਕਦੇ ਆ।
ਹਾਂਜੀ ਹਾਂਜੀ, ਲੈ ਜੂ ਬਾਈ।
ਇਹ ਆਪ ਕਿਹੜੇ ਟੀਕੇ ਦੇ ਪਤਾ ਕੁਛ?
ਇਹ ਆਪ ਯਾਰ ਮੇਰੇ ਯਾਦ ਨਹੀਂ ਹੈਗਾ।
ਠੀਕ ਹੈ, ਅੱਗੇ ਕਿਹੜਾ ਲੱਗਿਆ ਵਾ ਇਹਦੇ?
ਆ ਇਹਦੇ ਆਹ ਲਵਾਇਆ ਵਾ ਮੈਂ।
ਆ ਲੱਗਿਆ ਵਾ ਐਮ ਐਸ ਧੋਨੀ ਹਨਾ, ਤਕਰੀਬਨ।
ਹਾਂਜੀ
ਤੇ ਧੋਨੀ ਸਾਹਣ ਜਿਹੜਾ ਕਰਮਵੀਰ ਕੋਲੇ ਸਾਹਣ ਹੈਗਾ, ਜਵਰਾਜ ਵਾਲੀ ਲਾਈਨ ਦੇ ਵਿੱਚੋਂ ਆ ਗਿਆ ਸਾਹਣ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਕਿੰਨੇ ਕੁ ਦੁੱਧ ਤੇ ਗਈ ਆ ਮੱਝ ਆਪਣੇ ਕੋਲੇ?
ਇਹ ਸਾਡੇ ਕੋਲ ਸਤਾਰਾਂ ਅਠਾਰਾਂ ਕਿਲੋ ਦੇਈ ਜਾਂਦੀ ਹੈ ਵੀਰੇ।
ਮੰਨ ਕੇ ਚੱਲ ਹੁਣ ਸੂਈ ਨੂੰ ਲੱਗਦਾ ਦਸ ਵੀਹ ਦਿਨ ਹੋਏ ਦੁਬਾਰੇ।
ਇਹਨੂੰ। ਹਾਂਜੀ, ਇੰਨਾ ਕੁ ਚਿਰ ਹੀ ਹੋਇਆ।
ਠੀਕ ਹੈ, ਵੀ ਸੋਲਾਂ ਕਿਲੋ ਦੁੱਧ ਤੱਕ ਮੈਂਹ ਜਾਂਦੀ ਹੈ ਇਹ।
ਆਰਾਮ ਨਾਲ ਜੀ, ਆਰਾਮ ਨਾਲ।
ਠੀਕ ਹੈ, ਤੇ ਅੰਦਾਜ਼ਾ ਜੇ ਆਪ ਨੂੰ ਕੱਟੀ ਤੋਂ ਕਿੰਨਾ ਕੁ ਐਤਕੀ ਵੀ ਕਿੰਨਾ ਦੁੱਧ ਪਾ ਦੂਗੀ ਇਹ?
ਕੱਟੀ ਵਧੀਆ ਜੀ, ਬਾਰਾਂ ਤੇਰਾਂ ਕਿਲੋ ਦੁੱਧ ਤਾਂ ਹੁਣ ਖੁੱਲਾ ਹੀ ਦੇਣ ਲੱਗ ਜੂ।
ਠੀਕ ਹੈ, ਤੇ ਕਹਿਣ ਦਾ ਭਾਵ ਇਹਦੀ ਮਾਂ ਵਾਲੇ ਹਿਸਾਬ ਨਾਲ ਜਾਂ ਅੱਗੇ ਆਪਾਂ ਝੋਟੀਆਂ ਪਾਲੀਆਂ ਹੋਣਗੀਆਂ ਵੀ ਪਲੂਣ ਗਿਆਰਾਂ ਬਾਰਾਂ ਤੇ ਜਾਂਦੀਆਂ ਹੈਗੀਆਂ।
ਹਾਂਜੀ ਹਾਂ। ਹਾਂਜੀ ਹਾਂ।
ਠੀਕ ਹੈ, ਤੇ ਮੁੱਲ ਇਹਦਾ ਕੀ ਰੱਖਿਆ ਵਾ?
ਮੁੱਲ ਦਾ ਇੱਕ ਲੱਖ ਪੈਂਹਠ ਹਜ਼ਾਰ ਆ।
ਇੱਕ ਲੱਖ ਪੈਂਹਠ ਹਜ਼ਾਰ ਰੁਪਏ ਮੁੱਲ ਕਰਦੇ ਆ, ਗੁੰਜਾਇਸ਼ ਹੋ ਜੀ ਮੌਕੇ ਤੇ।
ਕੋਈ ਨਾ ਜੀ, ਕਰ ਦਾਂਗੇ।
ਠੀਕ ਹੈ, ਤੋਰ ਦੇ ਬਾਹਰ ਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ ਕੱਟੀ ਦਾ ਚੰਗਾ, ਸੁਨੱਖੀ ਬਹੁਤ ਆ ਤੇ ਲੇਵੇ ਵਾਲੇ ਪਾਸੋਂ ਪੂਰੀ ਓਕੇ। ਆਪ ਨਹੀਂ ਪਤਾ ਕਿਹੜੇ ਸਾਣ ਦੀ ਆ, ਮਾਂ ਇਹਦੀ ਘਰੇ ਖੜੀ ਆ, ਬੱਚੇ ਬਹੁਤ ਚੰਗੇ ਪਾਉਂਦੀ ਆ। ਇੱਕ ਲੱਖ ਪੈਂਹਠ ਹਜ਼ਾਰ ਰੁਪਏ ਹੈਗੀ ਆ ਕੱਟੀ ਦੀ ਕੀਮਤ। ਦੰਦ ਵਗੈਰਾ ਦੇਖਿਆ ਜਾਂ ਆਪਾਂ ਦੇਖੇ ਨਹੀਂ ਵੀਰੇ?
ਇਹ ਦੋ ਦੰਦ ਛੱਡ ਤੇ ਬਾਈ ਇਹਨੇ।
ਠੀਕ ਹੈ, ਦੋਂਦੀ ਇਸ ਵਕਤ ਹੋਈ ਵੀ ਆ ਹਨਾ।
ਹਾਂ
ਸੋ ਦੋਂਦੀ ਕੱਟੀ ਇਸ ਵਕਤ ਹੋਈ ਵੀ ਆ। ਤੇ ਬਾਕੀ ਸੁਨੱਖਾਪਣ ਬਿਊਟੀ ਵਗੈਰਾ ਦੇਖੋ ਬਾਈਆਂ ਨੇ, ਤੇ ਝੋਟੀਆਂ ਅੱਗੇ ਵੀ ਤਿੰਨ ਚਾਰ ਪਾਲ ਕੇ ਵੇਚੀਆਂ ਗਈਆਂ ਤੇ ਪਲੂਣ ਦੱਸ ਦਿਆ ਕਿ ਗਿਆਰਾਂ ਬਾਰਾਂ ਤੇ ਚਲੀ ਜਾਂਦੀ ਆ। ਸੋ ਸੁਨੱਖਾਪਣ ਬਹੁਤ ਜ਼ਿਆਦਾ ਤੇ ਲੇਵਾ ਦੇਖੋ ਮੇਰੇ ਤੋਂ, ਪਲਾਈਆਂ ਪਲੂਈਆਂ ਬਹੁਤ ਜ਼ਿਆਦਾ ਪਈਆਂ ਤੇ ਫਿਟਨੈਸ ਵਾਲਾ ਲੇਵਾ ਜਮਾ ਸਾਫ ਸੁਥਰਾ। ਸੋ ਦੇਖੋ ਲੇਵਾ ਅੱਗੇ ਪਿੱਛੇ ਝੋਟੀ ਨਾਲ ਲੇਵਾ ਕੱਢਣਾ, ਥਣ ਚਾਰੇ ਵਿੱਥੀ ਤੇ ਕੋਈ ਇਹ ਨਹੀਂ ਗੱਲ ਵੀ ਥਣ ਜੋੜਦੀ ਆ, ਮੂਹਰਲੇ ਥਣਾਂ ਦੇ ਵਿੱਚ ਫੁੱਟ ਦੀ ਵਿੱਥੀ ਪਈ ਆ, ਦੇਖ ਸਕਦੇ ਹੋ। ਕਿਸੇ ਪਾਸੇ ਹੱਥ ਧਰਾਣੀ ਤੇ ਕੋਈ ਪਿੱਛੇ ਪੁੱਛਣ ਦੀ ਸ਼ਿਕਾਇਤ ਤਾਂ ਨਹੀਂ ਕਿਸੇ ਗੱਲ ਦੀ।
ਨਾ ਵੀਰੇ।
ਠੀਕ ਹੈ, ਮੰਨ ਲਓ ਕਹਿੰਦਾ ਵੀ ਜਿੰਨੇ ਉਹਦੇ ਬੱਚੇ ਪਾਲਿਆ ਵੀ ਚੰਗਾ ਪ੍ਰਦਰਸ਼ਨ ਹੀ ਕਰਿਆ ਬੱਚਿਆਂ ਨੇ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਮੱਝ ਆਪਾਂ ਸੇਲ ਕਰਨੀ ਕੋਈ ਨਹੀਂ, ਕੱਟੀ ਵੇਚਣੀ ਹੈ।
ਨਹੀਂ ਨਹੀਂ, ਮੈਂ ਨਹੀਂ ਕਰਨੀ।
ਠੀਕ ਹੈ, ਤੇ ਨੰਬਰ ਬੋਲ ਦਿਓ ਦੁਬਾਰੇ ਆਪਣਾ।
ਅਠਾਨਵੇਂ ਸੱਤ ਛੱਬੀ ਛੱਤੀ ਨੌ ਚੌਦਾਂ।
ਅਠਾਨਵੇਂ ਸੱਤ ਛੱਬੀ ਛੱਤੀ ਨੌ ਸੌ ਚੌਦਾਂ, ਪਿੰਡ ਮੂਮ, ਜ਼ਿਲ੍ਹਾ ਬਰਨਾਲਾ, ਪਲੂਣ ਕੱਟੀ ਫੋਰ ਸੇਲ ਆ।
ਛੱਤੀ ਨੌ ਚੌਦਾਂ।
ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।